ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਜਾਂ ਤੁਹਾਡਾ ਆਪਣਾ ਖੁਦ ਦਾ ਵਿਆਹ ਨਹੀਂ ਹੋ ਰਿਹਾ, ਤਾਂ ਜੇਕਰ ਤੁਸੀਂ ਇਸ ਉਪਾਅ ਨੂੰ ਸਾਡੇ ਦੱਸੇ ਅਨੁਸਾਰ ਕਰ ਲੈਂਦੇ ਹੋ ਤਾਂ ਸੰਗਤ ਜੀ 7 ਦਿਨਾਂ ਵਿੱਚ ਹੀ ਤੁਹਾਡਾ ਰਿਸ਼ਤਾ ਪੱਕਾ ਹੋ ਜਾਵੇਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਤੁਹਾਨੂੰ ਜ਼ਿੰਦਗੀ ਵਿੱਚ ਇਹੋ ਜਿਹੀ ਪਰੇਸ਼ਾਨੀ ਦਾ ਜੇਕਰ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਜਿਹੜੇ ਵੀ ਭੈਣ ਭਰਾਵਾਂ ਦਾ ਵਿਆਹ ਨਹੀਂ ਹੋ ਰਿਹਾ, ਜੇਕਰ ਉਹ ਸਾਡੇ ਦੱਸੇ ਅਨੁਸਾਰ ਵਿਧੀ ਦੇ ਅਨੁਸਾਰ ਸ਼ਨੀਵਾਰ ਦੇ ਦਿਨ ਇਹ ਉਪਾਅ ਕਰ ਲੈਂਦੇ ਹਨ ਤਾਂ ਉਹਨਾਂ ਦਾ 7 ਦਿਨਾਂ ਵਿੱਚ ਰਿਸ਼ਤਾ ਪੱਕਾ ਹੋ ਜਾਵੇਗਾ। ਪਿਆਰੀ ਸਾਧ ਸੰਗਤ ਜੀ, ਇਸ ਉਪਾਅ ਨੂੰ ਕਿਸ ਤਰ੍ਹਾਂ ਕਰਨਾ ਹੈ, ਕਿਹੜੀ ਵਿਧੀ ਨਾਲ ਕਰਨਾ ਹੈ, ਇਹ ਪੂਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਜਿਨ੍ਹਾਂ ਭੈਣ ਭਰਾਵਾਂ ਦਾ ਰਿਸ਼ਤਾ ਨਹੀਂ ਹੋ ਰਿਹਾ, ਉਹ ਵੀਡੀਓ ਅੱਗੇ ਆਪਣੇ ਦੋਸਤਾਂ ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਨੂੰ ਇਸ ਪ੍ਰੋਬਲਮ ਦਾ ਹੱਲ ਮਿਲ ਜਾਵੇ। ਸਾਧ ਸੰਗਤ ਜੀ, ਸਾਰੇ ਹੀ ਭੈਣ ਭਰਾ ਜਾਣਦੇ ਹਨ ਕਿ ਅੱਜ ਦੇ ਸਮੇਂ ਦੇ ਵਿੱਚ ਪੈਸੇ ਨੂੰ ਲੈ ਕੇ ਬਹੁਤ ਹੀ ਵੱਡੀ ਸਮੱਸਿਆ ਬਣੀ ਹੈ। ਸਾਡੇ ਕੋਲ ਤਾਂ ਪੈਸਾ ਹੀ ਨਹੀਂ, ਜਾਂ ਫਿਰ ਕਹਿੰਦੇ ਹਨ ਕਿ ਸਾਡੇ ਘਰ ਵਿੱਚ ਪੈਸਾ ਟਿਕਦਾ ਹੀ ਨਹੀਂ। ਪਰ ਇਸ ਦੇ ਨਾਲ ਸਾਧ ਸੰਗਤ ਜੀ ਇੱਕ ਹੋਰ ਪ੍ਰੋਬਲਮ ਹੈ, ਉਹ ਹੈ ਵਿਆਹ ਦੀ ਪ੍ਰੋਬਲਮ, ਜੋ ਅੱਜ ਕੱਲ੍ਹ ਦੇ ਵਿੱਚ ਕਿ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ ਜਾਂ ਰਿਸ਼ਤਾ ਨਹੀਂ ਹੋ ਰਿਹਾ ਜਾਂ ਮਨਚਾਹਾ ਰਿਸ਼ਤਾ ਨਹੀਂ ਹੁੰਦਾ, ਕਿ ਜਿਹੋ ਜਿਹਾ ਅਸੀਂ ਵਰ ਲੱਭਦੇ ਹਾਂ ਜਾਂ ਕੰਨਿਆ ਲੱਭਦੇ ਹਾਂ, ਸਾਨੂੰ ਮਨਚਾਹਾ ਰਿਸ਼ਤਾ ਮਿਲਦਾ ਹੀ ਨਹੀਂ। ਤਾਂ ਸਾਧ ਸੰਗਤ ਜੀ, ਇਹ ਸਮੱਸਿਆ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਜਿਵੇਂ ਅਸੀਂ ਜਾਣਦੇ ਹਾਂ ਕਿ ਇੰਟਰਨੈਟ ਦਾ ਜ਼ਮਾਨਾ ਹੈ ਤੇ ਬੱਚੇ ਵੀ ਬਹੁਤ ਤੇਜ਼ ਹੋ ਚੁੱਕੇ ਹਨ। ਸਾਰੇ ਲੋਕ ਡਰਦੇ ਹਨ ਕੀ ਪਤਾ ਕਿਸੇ ਦਾ ਧੀ ਪੁੱਤਰ ਕਿੱਦਾਂ ਦਾ ਹੋਵੇ। ਰਿਸ਼ਤਾ ਕਰਨ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਇਸ ਕਰਕੇ ਰੁਕਾਵਟਾਂ ਆ ਰਹੀਆਂ ਹਨ। ਸੰਗਤ ਜੀ, ਜਿਵੇਂ ਜਾਣਦੇ ਹਾਂ ਅਸੀਂ ਕਿ ਕਈ ਲੋਕਾਂ ਨੂੰ ਚੰਗਾ ਰਿਸ਼ਤਾ ਲੱਭਦਿਆਂ ਲੱਭਦਿਆਂ ਉਮਰ ਹੋ ਜਾਂਦੀ ਹੈ, ਪਰ ਵਿਆਹ ਨਹੀਂ ਹੁੰਦਾ। ਰਿਸ਼ਤੇ ਆਉਂਦੇ ਹਨ ਤੇ ਕਈ ਵਾਰ ਪਰ ਪਤਾ ਨਹੀਂ ਕਿਹੜੀ ਮਾੜੀ ਮੁਸੀਬਤ ਆ ਜਾਂਦੀ ਹੈ ਕਿ ਨੇਪਰੇ ਹੀ ਨਹੀਂ ਚੜ੍ਹਦੇ।
ਕੋਈ ਇਹ ਕਾਰਨ ਕਰਕੇ ਸਾਧ ਸੰਗਤ ਜੀ, ਇੱਕ ਮਾਤਾ ਪਿਤਾ ਦੇ ਪਰਿਵਾਰ ਦਾ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਰਿਸ਼ਤਾ ਕਿਉਂ ਲੇਟ ਹੋ ਰਿਹਾ ਹੈ, ਦੇਰੀ ਨਾਲ ਵਿਆਹ ਹੋ ਕਿਉਂ ਰਿਹਾ ਹੈ, ਪਤਾ ਨਹੀਂ ਇਸ ਵਿੱਚ ਕੀ ਘਾਟ ਹੋਵੇਗੀ, ਕਮੀ ਕੀ ਹੋਵੇਗੀ ਜਾਂ ਇੰਨਾ ਚਿਰ ਰਿਸ਼ਤਾ ਕਿਉਂ ਨਹੀਂ ਹੋਇਆ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਪਰਿਵਾਰ ਦੇ ਵਿੱਚ ਮਾਤਾ ਪਿਤਾ ਜਿਹੜੇ ਹੁੰਦੇ ਹਨ, ਉਹਨਾਂ ਨੂੰ ਤਾਂ ਆਪਣੇ ਬੱਚੇ ਦੀ ਚਿੰਤਾ ਲੱਗੀ ਰਹਿੰਦੀ ਹੈ, ਉਹ ਫਿਰ ਜ਼ਿਆਦਾ ਹੀ ਪਰੇਸ਼ਾਨ ਰਹਿਣਾ ਸ਼ੁਰੂ ਕਰ ਦਿੰਦੇ ਹਨ। ਇਸ ਦੇ ਨਾਲ ਸਾਧ ਸੰਗਤ ਜੀ, ਕਈ ਇੱਦਾਂ ਦੇ ਵੀ ਭੈਣ ਭਰਾ ਹੁੰਦੇ ਹਨ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਘਰ ਤੋਂ ਬਾਹਰ ਜਾਣਾ ਹੀ ਬੰਦ ਕਰ ਦਿੱਤਾ ਹੈ, ਜਿਵੇਂ ਕਿਸੇ ਪਾਰਟੀ, ਫੰਕਸ਼ਨ, ਵਿਆਹ ਸ਼ਾਦੀ ਕਿਤੇ ਵੀ ਅਸੀਂ ਨਹੀਂ ਜਾਂਦੇ। ਕਿਉਂਕਿ ਇਸ ਲਈ ਨਹੀਂ ਜਾਂਦੇ ਕਿਉਂਕਿ ਉੱਥੇ ਸਾਰਿਆਂ ਦਾ ਇਹ ਕਹਿਣਾ ਇਹੋ ਹੁੰਦਾ ਹੈ, ਉਹ ਸਾਰੇ ਸਾਡੇ ਤੋਂ ਇਹੀ ਪੁੱਛਦੇ ਹਨ, ਇਹੀ ਸਵਾਲ ਕਰਦੇ ਹਨ ਕਿ ਤੁਹਾਡੀ ਉਮਰ ਹੋ ਗਈ ਹੈ, ਵਿਆਹ ਕਰਵਾ ਲਓ। ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਜਿਨ੍ਹਾਂ ਦਾ ਰਿਸ਼ਤਾ ਨਹੀਂ ਹੁੰਦਾ, ਉਹ ਫਿਰ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਜਾਂਦੇ ਹਨ। ਉਹਨਾਂ ਨੂੰ ਇੱਕੋ ਹੀ ਸਵਾਲ ਬਾਰ-ਬਾਰ ਲੋਕ ਪੁੱਛਦੇ ਹਨ ਤੇ ਉਹ ਪਰੇਸ਼ਾਨ ਹੋ ਜਾਂਦੇ ਹਨ। ਸੰਗਤ ਜੀ, 90% ਜੋ ਰਿਸ਼ਤੇ ਨਹੀਂ ਹੁੰਦੇ, ਵਿਆਹ ਨਹੀਂ ਹੁੰਦੇ, ਇਸ ਚੀਜ਼ ਦਾ ਮੁੱਖ ਕਾਰਨ ਵੱਡਾ ਹੁੰਦਾ ਹੈ ਸ਼ਨੀਦੇਵ। ਸੰਗਤ ਜੀ, ਜਿਹੜਾ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਵਾਲੇ ਹਾਂ, ਉਸ ਉਪਾਅ ਨੂੰ ਤੁਸੀਂ ਸਿਰਫ ਤੇ ਸਿਰਫ ਸ਼ਨੀਵਾਰ ਦੇ ਦਿਨ ਨੂੰ ਕਰਨਾ ਹੈ। ਤੁਸੀਂ ਉਸ ਉਪਾਅ ਨੂੰ ਪੂਰੇ ਦਿਨ ਦੇ ਨਾਲ ਕਰਨਾ ਹੈ, ਤੁਸੀਂ ਉਸ ਉਪਾਅ ਨੂੰ ਪੂਰੇ ਧਿਆਨ ਦੇ ਨਾਲ ਕਰਨਾ ਹੈ ਤੇ 7 ਦਿਨਾਂ ਵਿੱਚ ਤੁਸੀਂ ਇਸ ਦਾ ਰਿਜ਼ਲਟ ਦੇਖੋਗੇ। ਜਾਂ ਫਿਰ ਤੁਹਾਨੂੰ ਜਿਹੜੇ ਰਿਸ਼ਤੇ ਨਹੀਂ ਸਨ ਨੇਪਰੇ ਚੜ੍ਹ ਰਹੇ, ਉਹ ਵੀ ਨੇਪਰੇ ਚੜ੍ਹਨਗੇ, ਭਾਵ ਕਿ ਸਿਰੇ ਚੜ੍ਹ ਜਾਣਗੇ। ਜੇਕਰ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਧਿਆਨ ਦੇ ਨਾਲ, ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਜ਼ਰੂਰ ਇਸ ਦਾ ਫਲ ਪ੍ਰਾਪਤ ਹੋਵੇਗਾ। ਹੁਣ ਗੱਲ ਕਰਦੇ ਹਾਂ ਜੀ, ਇਸ ਉਪਾਅ ਨੂੰ ਅਸੀਂ ਕਿਵੇਂ ਤੇ ਕਦੋਂ ਕਰਨਾ ਹੈ, ਇਸ ਦੀ ਕੀ ਵਿਧੀ ਹੈ। ਸਭ ਤੋਂ ਪਹਿਲੀ ਗੱਲ ਸਾਧ ਸੰਗਤ ਜੀ, ਜਿਨ੍ਹਾਂ ਦੇ ਵਿਆਹ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਰੁਕਾਵਟ ਆਉਂਦੀ ਹੈ ਤਾਂ ਉਹ ਸਾਧ ਸੰਗਤ ਜੀ ਸ਼ਨੀਦੇਵ ਕਰਕੇ ਹੀ ਆਉਂਦੀ ਹੈ। ਸੰਗਤ ਜੀ, ਸ਼ਨੀਦੇਵ ਅਸ਼ੁਭ ਪ੍ਰਭਾਵਾਂ ਨੂੰ ਸ਼ਾਂਤ ਕਰਨ ਦੇ ਲਈ ਇਹ ਤੁਸੀਂ 8 ਦਿਨ ਦਾ ਸ਼ਨੀਵਾਰ ਦਿਨ ਦਾ ਬਹੁਤ ਹੀ ਪੱਕਾ ਤੇ ਸਿੰਪਲ ਘਰੇਲੂ ਉਪਾਅ ਕਰ ਸਕਦੇ ਹੋ। ਇਹ ਕੋਈ ਉਪਾਅ ਆਮ ਨਹੀਂ ਹੈ, ਬਹੁਤ ਹੀ ਜਲਦੀ ਵਧੀਆ ਸ਼ਕਤੀਸ਼ਾਲੀ ਉਪਾਅ ਸਾਬਤ ਹੋਵੇਗਾ। ਤੁਹਾਡਾ ਰਿਸ਼ਤਾ ਪੱਕੇ ਤੌਰ ਤੇ ਹੀ ਹੋ ਜਾਵੇਗਾ। ਇਸ ਲਈ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਇਸ ਉਪਾਅ ਨੂੰ ਤੁਸੀਂ 8 ਦਿਨ ਲਗਾਤਾਰ ਕਰਨਾ ਹੈ।
ਬਿਨਾਂ ਨਾਗਾ ਪਾਏ ਇਸ ਉਪਾਅ ਨੂੰ ਤੁਸੀਂ ਸ਼ੁਰੂ ਕਰਨਾ ਹੈ। ਸ਼ਨੀਵਾਰ ਦੇ ਦਿਨ ਨੂੰ ਇਸ ਉਪਾਅ ਨੂੰ ਸੰਗਤ ਜੀ ਕਿਸ ਸਮੇਂ ਕਰਨਾ ਹੈ? ਸ਼ਨੀਵਾਰ ਦਿਨ ਜਦੋਂ ਸੂਰਜ ਛਿਪ ਜਾਂਦਾ ਹੈ, ਸੂਰਜ ਛਿਪਣ ਤੋਂ ਬਾਅਦ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਪਰ ਉਸ ਤੋਂ ਪਹਿਲਾਂ ਸੰਗਤ ਜੀ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ, ਭਾਵ ਕਿ ਧੁੱਪ ਵਗੈਰਾ ਦੇ ਵਿੱਚ ਨਹੀਂ ਕਰਨਾ। ਸਾਧ ਸੰਗਤ ਜੀ, ਸੂਰਜ ਛਿਪਣ ਤੋਂ ਬਾਅਦ ਤੁਸੀਂ ਇਸ਼ਨਾਨ ਕਰਨਾ ਹੈ ਤੇ ਸਾਫ਼ ਸੁਥਰੇ ਕੱਪੜੇ ਪਹਿਨਣੇ ਹਨ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜੋ ਆਟਾ ਲੈਣਾ ਹੈ, ਉਸ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਕਾਲੇ ਤਿਲ ਪਾ ਲੈਣੇ ਹਨ ਤੇ ਉਸ ਨੂੰ ਆਟੇ 'ਚ ਮਿਲਾ ਲੈਣਾ ਹੈ। ਤੇ ਉਸ ਤੋਂ ਬਾਅਦ ਸਾਧ ਸੰਗਤ ਜੀ, ਇਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਸਰ੍ਹੋਂ ਦਾ ਤੇਲ ਪਾ ਲਓ। ਪਾਣੀ ਪਾ ਕੇ ਇਸ ਦਾ ਇੱਕ ਵਧੀਆ ਤਰੀਕੇ ਦੇ ਨਾਲ ਤੁਸੀਂ ਆਟਾ ਗੁੰਨ ਲੈਣਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਤੁਸੀਂ ਆਟਾ ਗੁੰਨ ਲੈਂਦੇ ਹੋ ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਦੀ ਚੰਗੀ ਤਰ੍ਹਾਂ ਤੁਸੀਂ ਇੱਕ ਵਧੀਆ ਜਿਹੀ ਮੋਟੀ ਸਾਰੀ ਰੋਟੀ ਬਣਾ ਲੈਣੀ ਹੈ। ਤੇ ਆਪਾਂ ਘਰ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਦੇ ਹਾਂ, ਉਸ ਤੋਂ ਤੁਸੀਂ ਥੋੜ੍ਹੀ ਜਿਹੀ ਮੋਟੀ ਰੋਟੀ ਬਣਾਉਣੀ ਹੈ। ਉਸ ਦੇ ਉੱਪਰ ਸੰਗਤ ਜੀ ਸ਼ੱਕਰ ਜਾਂ ਫਿਰ ਗੁੜ ਲਗਾ ਕੇ ਜਿਹੜੀ ਤੁਸੀਂ ਰੋਟੀ ਬਣਾਈ ਹੈ, ਤੁਸੀਂ ਗੁੜ ਤੇ ਸ਼ੱਕਰ ਲਗਾ ਕੇ ਕਿਸੇ ਮੱਝ ਨੂੰ ਖਵਾ ਦੇਣੀ ਹੈ। ਇਹ ਉਪਾਅ ਹਰ ਰੋਜ਼ ਤੁਸੀਂ 8 ਦਿਨ ਲਗਾਤਾਰ ਕਰਨਾ ਹੈ, ਭਾਵ ਕਿ ਸ਼ਨੀਵਾਰ ਦੇ ਦਿਨ ਸੂਰਜ ਛਿਪਣ ਤੋਂ ਬਾਅਦ ਸ਼ੁਰੂ ਕਰ ਦੇਣਾ ਹੈ। ਇਸ ਉਪਾਅ ਨੂੰ ਸਾਧ ਸੰਗਤ ਜੀ, ਜਿਵੇਂ ਕੋਈ ਭੈਣ ਭਰਾ ਹਨ ਜਿਹੜੇ ਉਹ ਕਹਿਣਗੇ ਕਿ ਸਾਨੂੰ ਆਟਾ ਨਹੀਂ ਗੁੰਨਣਾ ਆਉਂਦਾ, ਜਿਵੇਂ ਕਿ ਲੜਕਿਆਂ ਨੂੰ ਕਈ ਵਾਰ ਆਟਾ ਨਹੀਂ ਗੁੰਨਣਾ ਆਉਂਦਾ, ਉਹਨਾਂ ਦੇ ਜਿਹੜੇ ਮਾਤਾ ਜੀ ਹਨ ਉਹ ਉਹਨਾਂ ਨੂੰ ਆਟਾ ਇਹ ਵਾਲਾ ਗੁੰਨ ਕੇ ਦੇ ਸਕਦੇ ਹਨ। ਤੇ ਇਹ ਰੋਟੀ ਮੱਝ ਨੂੰ ਪਾ ਕੇ ਆਉਣੀ ਹੈ ਤੇ ਉਸੇ ਹੀ ਲੜਕਾ ਜਾਂ ਲੜਕੀ ਨੇ ਪਾ ਕੇ ਆਉਣੀ ਹੈ ਜਿਸ ਦਾ ਵਿਆਹ ਨਹੀਂ ਹੋ ਰਿਹਾ, ਜਿਸ ਦੇ ਵਿਆਹ ਦੇ ਵਿੱਚ ਲਗਾਤਾਰ ਰੁਕਾਵਟਾਂ ਆ ਰਹੀਆਂ ਹਨ। ਤੇ ਸੰਗਤ ਜੀ, ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ, ਭਾਵੇਂ ਲੜਕਾ ਹੋਵੇ ਤੇ ਭਾਵੇਂ ਲੜਕੀ ਹੋਵੇ। ਜੇ ਲੜਕੇ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਲੜਕਾ ਆਪਣੇ ਹੱਥ ਦੇ ਨਾਲ ਮੱਝ ਨੂੰ ਇਹ ਰੋਟੀ ਖਵਾਵੇਗਾ। ਤੇ ਤੁਸੀਂ ਹਰ ਰੋਜ਼ ਸੂਰਜ ਛਿਪਣ ਤੋਂ ਬਾਅਦ ਹੀ ਇਸ ਉਪਾਅ ਨੂੰ ਕਰਨਾ ਹੈ। ਕਈ ਭੈਣ ਭਰਾ ਸੋਚਣਗੇ ਸੂਰਜ ਛਿਪਣ ਤੋਂ ਬਾਅਦ ਵਿੱਚ ਜਦੋਂ ਛਿਪ ਜਾਂਦਾ ਹੈ ਤਾਪਮਾਨ ਠੰਡਾ ਹੋ ਜਾਂਦਾ ਹੈ, ਭਾਵ ਕਿ ਕਈ ਵਾਰ ਵੱਧ ਵੀ ਜਾਂਦਾ ਹੈ। ਇਸ ਨੂੰ ਪਾਉਣ ਦੇ ਨਾਲ ਇਹਨਾਂ ਦੇ ਵਿਆਹ ਦੇ ਵਿੱਚ ਸ਼ਨੀ ਦੇਵ ਅਸ਼ੁਭ ਪ੍ਰਭਾਵ ਜਿਹੜੇ ਹਨ, ਜਿਹੜੀ ਵੀ ਕੋਈ ਪ੍ਰੋਬਲਮ ਹੈ, ਜਿਹੜੀ ਵੀ ਕੋਈ ਪ੍ਰੋਬਲਮ ਆ ਰਹੀ ਹੈ, ਉਸ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਇੱਕਦਮ ਇਹੋ ਜਿਹੀ ਚਿੰਤਾ ਜਿਹੜੀ ਤੁਹਾਡੀ ਦੂਰ ਹੋ ਜਾਵੇਗੀ। ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ 7 ਦਿਨਾਂ ਵਿੱਚ ਪੱਕਾ ਹੋ ਜਾਵੇਗਾ ਜਾਂ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਫਿਰ ਇਹ 8 ਦਿਨਾਂ ਦੇ ਵਿੱਚ ਰਿਸ਼ਤਾ ਤੈਅ ਹੋਣਾ ਲਾਜ਼ਮੀ ਹੈ। ਬਹੁਤ ਹੀ ਸਾਧ ਸੰਗਤ ਜੀ, ਇਹ ਸੌਖਾ ਜਿਹਾ ਤੇ ਸਰਲ ਉਪਾਅ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਸੂਰਜ ਛਿਪਣ ਤੋਂ ਬਾਅਦ ਤੁਸੀਂ ਨਹਾ ਧੋ ਕੇ ਥੋੜ੍ਹਾ ਜਿਹਾ ਆਟਾ ਗੁੰਨ ਲੈਣਾ ਹੈ ਤੇ ਉਸ ਦੇ ਵਿੱਚ ਫਿਰ ਥੋੜ੍ਹੇ ਜਿਹੇ ਕਾਲੇ ਤਿਲ ਮਿਲਾਉਣੇ ਹਨ ਤੇ ਫਿਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਉਸ ਨੂੰ ਮਿਕਸ ਕਰਕੇ ਪਾਣੀ ਦੇ ਨਾਲ ਆਟਾ ਗੁੰਨ ਕੇ ਆਟੇ ਦੀ ਤੁਸੀਂ ਮੋਟੀ ਜਿਹੀ ਰੋਟੀ ਬਣਾ ਕੇ ਉਹਦੇ ਵਿੱਚ ਸ਼ੱਕਰ ਜਾਂ ਗੁੜ ਲਗਾ ਕੇ ਮੱਝ ਨੂੰ ਤੁਸੀਂ ਖਵਾਓ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਕਿਸੇ ਵੀ ਭੈਣ ਭਰਾ ਨੂੰ ਲੱਗਦਾ ਹੈ ਕਿ ਮੇਰੇ ਤੇ ਕਿਸੇ ਨੇ ਕੁਝ ਕੀਤਾ ਹੈ, ਕਿ ਰਿਸ਼ਤਾ ਨਾ ਹੋਵੇ, ਕਿਸੇ ਵੀ ਪ੍ਰੋਬਲਮ ਦੇ ਕਰਕੇ ਉਮਰ ਹੋ ਗਈ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਫਿਰ ਤੁਹਾਡੇ ਤੇ ਕੋਈ ਰਾਹੂ ਤੇ ਕੇਤੂ ਦਾ ਕੋਈ ਵੀ ਮਾੜਾ ਸਮਾਂ ਚੱਲ ਰਿਹਾ ਹੋਵੇ ਦੂਰ ਹੋ ਜਾਵੇਗਾ, ਤੁਹਾਡੀ ਮੁਸ਼ਕਲ ਜਿਹੜੀ ਹੈ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਇਸ ਉਪਾਅ ਦਾ ਫਲ ਜਿਹੜਾ ਹੈ ਤੁਹਾਨੂੰ ਵਧੇਰੇ ਮਿਲੇਗਾ ਜੇਕਰ ਤੁਸੀਂ ਇਸ ਨੂੰ ਆਪਣੀ ਭਾਵਨਾ ਦੇ ਨਾਲ ਕਰੋਗੇ। ਸਭ ਤੋਂ ਵੱਡੀ ਗੱਲ, ਇਸ ਉਪਾਅ ਨੂੰ ਕਰਨ ਦੇ ਨਾਲ ਸ਼ਨੀ ਦੇਵਤਾ ਦਾ ਜੋ ਤਾਪਮਾਨ ਹੈ ਬਿਲਕੁਲ ਸ਼ਾਂਤ ਹੋ ਜਾਵੇਗਾ। ਇਹ ਸੰਗਤ ਜੀ, ਸ਼ਨੀਵਾਰ ਨੂੰ ਕਰਨਾ ਬੜਾ ਸੌਖਾ ਜਿਹਾ ਉਪਾਅ ਹੈ, ਜਿਸ ਨਾਲ ਭਾਵੇਂ ਲੜਕਾ ਤੇ ਲੜਕੀ ਉਸਦੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਜੇਕਰ ਰਿਸ਼ਤਾ ਤੁਹਾਡਾ ਕੋਈ ਸਿਰੇ ਨਹੀਂ ਚੜ੍ਹਦਾ ਤਾਂ ਉਹ ਰਿਸ਼ਤਾ ਵੀ ਸਿਰੇ ਚੜ੍ਹ ਜਾਵੇਗਾ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।